Check. Three, two, one.
ਜਿਹੜੇ ਜਿੰਨੇ ਹਿੱਸੇਦਾਰ ਹੈ, 85-85 ਬੰਦੇ ਹਿੱਸੇਦਾਰ ਹੈ ਰੈਵਨਿਊ ਡਿਪਾਰਟਮੈਂਟ ਦੇ ਮੁਤਾਬਕ।
ਇੰਤਕਾਲ ਹੀ ਨਹੀਂ ਚੜ੍ਹਿਆ, ਫਰਦ ਪਰ ਖੜਿਆ ਵੀ ਨਾਂ ਹੀ ਨਹੀਂ ਹੋਇਆ ਜੀ, ਅਸੀਂ ਕਿਸ ਤਰ੍ਹਾਂ ਮੰਨ ਲਈਏ ਮਾਲਕ?
ਆਪਣੇ ਸਰਕਾਰੀ ਕਰਮਚਾਰੀ ਆਏ ਸੀ, ਉਹ ਇਹਨਾਂ ਨਾਲ ਮਿਲ ਕੇ ਮਿਲੀ ਭੁਗਤ ਨਾਲ ਜ਼ਬਰਦਸਤੀ ਬੁਰਜੀਆਂ ਲਾਉਣ ਲੱਗੇ ਸੀ।
ਕੀ ਮਸਲਾ ਜੀ, ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ ਜੀ?
ਇੱਥੇ ਸਾਰੇ ਮੁਹੱਲਾ ਨਿਵਾਸੀ ਹੈ। ਹਾਂਜੀ। ਅਸੀਂ 40 ਸਾਲ ਤੋਂ ਇੱਧਰ ਨੂੰ ਲੰਘਦੇ ਹਾਂ। ਹਾਂਜੀ। ਤੇ ਰਸਤੇ ਜਿਹੜੇ ਇਹ ਜਿਹੜਾ ਹੈ ਅਸ਼ੋਕ ਕੁਮਾਰ, ਉਹਦਾ ਮੁੰਡਾ ਇੱਕ ਦੀਪਕ ਆ, ਇਹ ਨਜਾਇਜ਼ ਤੌਰ ਤੇ ਇਹ ਰਸਤੇ ਸਾਡੇ ਬੰਦ ਕਰਨੇ ਚਾਹੁੰਦਾ। ਆਹ ਦੇਖੋ, ਇੰਨੇ ਇਹ ਨਾਲ ਹੈਗੇ ਆ ਸਾਰੇ ਜਿਹੜੇ ਜਿੰਨੇ ਹਿੱਸੇਦਾਰ ਹੈ, 85-85 ਬੰਦੇ ਹਿੱਸੇਦਾਰ ਹੈ ਰੈਵਨਿਊ ਡਿਪਾਰਟਮੈਂਟ ਦੇ ਮੁਤਾਬਕ। ਇਹ ਉਹਦੇ ਮੁਤਾਬਕ ਇਹ ਹਿੱਸੇਦਾਰ ਇਕੱਲੇ ਨਹੀਂ ਹੈਗੇ, ਹੈਂ। ਤੇ ਹਿੱਸੇਦਾਰ ਜਿਹੜੇ ਹੈਗੇ ਉਹਦੇ ਮੁਤਾਬਕ ਹਿੱਸੇਦਾਰ ਕਈ ਹੈ। ਤੇ ਜਿਹੜਾ ਅਸੀਂ ਪਹਿਲਾਂ ਇਹਨਾਂ ਨੇ ਉੱਥੇ ਦਰਖਾਸਤ ਦਿੱਤੀ ਸੀਗੀ ਤਹਿਸੀਲਦਾਰ ਨੂੰ, ਉਹਦੇ ਬਾਅਦ ਕਾਨੂੰਗੋ ਆਇਆ ਸੀਗਾ, ਕਾਨੂੰਗੋ ਨੇ ਰਿਪੋਰਟ ਕਰਤੀ ਵੀ ਜਦ ਤੱਕ ਇਹ ਤਕਸੀਮ ਨਹੀਂ ਹੁੰਦੀ, ਕੋਈ ਨਿਸ਼ਾਨਦੇਹੀ ਨਹੀਂ ਹੋ ਸਕਦੀ। ਇਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ, ਇਹਨਾਂ ਨੇ ਇਨਕੁਆਇਰੀ ਕਰਵਾਈ ਜਾਵੇ, ਇਹ ਨਜਾਇਜ਼ ਜਗ੍ਹਾ। ਅੱਜ ਇਹ ਫੇਰ ਆਏ।
ਜਗ੍ਹਾ ਤੇ ਕਬਜ਼ਾ ਕਰਨ ਆਏ ਤੇ ਜੀ।
ਕਬਜ਼ਾ, ਸਾਰੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸੀਗੇ।
ਤੇ ਉਹ ਦੇਖੋ, ਬੁਰਜੀਆਂ ਲੱਗੀਆਂ ਵੀ ਸਾਹਮਣੇ, ਸਾਹਮਣੇ ਬੁਰਜੀਆਂ ਲੱਗੀਆਂ ਵੀ ਜੀ।
ਜਿਹੜੇ ਪਟਵਾਰਖਾਨੇ ਤੋਂ ਤੇ ਇਹਨਾਂ ਦੇ ਨਾਲ ਪਟਵਾਰਖਾਨੇ ਤੋਂ ਜਿਹੜੇ ਸਰਕਾਰੀ ਕਰਮਚਾਰੀ ਹੈ, ਉਹ ਵੀ ਨਾਲ ਆਏ ਸੀਗੇ ਤੇ ਉਹ ਜ਼ਬਰਦਸਤੀ ਬੁਰਜੀਆਂ ਕੱਢਣ। ਸਾਨੂੰ ਜਿਹੜੇ ਹੈਗੇ, ਅਸੀਂ ਇੰਨੇ ਸਾਲ ਤੋਂ ਸਾਡੇ ਰਸਤੇ ਨਾ ਬੰਦ ਕਰੇ। ਦੂਸਰੀ ਗੱਲ ਇਹ, ਜਿੰਨੇ ਬੰਦੇ ਹੋਰ ਹਿੱਸੇਦਾਰ, ਉਹਨਾਂ ਨੂੰ ਇਕੱਠੇ ਕੀਤੇ ਜਾਵੇ, ਉਹਨਾਂ ਨੂੰ ਤਕਸੀਮ ਕਰੀ ਜਾਵੇ, ਉਹਨਾਂ ਸਾਰੇ ਮੁੰਡਿਆਂ ਨੂੰ ਬੁਲਾ ਕੇ ਤਕਸੀਮ ਹੋ ਜਾਵੇ। ਤਕਸੀਮ ਹੋਣ ਤੋਂ ਬਾਅਦ ਸਾਨੂੰ ਕੋਈ ਇਤਰਾਜ਼ ਨਹੀਂ।
ਜਦ ਤੱਕ ਹੁੰਦੀ ਹੈਗੀ, ਮਹੱਲੇ ਵਾਲਿਆਂ ਨੂੰ ਪਤਾ ਲੱਗੇ ਵੀ ਹਾਂ, ਵਾਕਈ ਇਹ ਮਾਲਕ ਹੈ।
ਇੰਤਕਾਲ ਦਿਖਾਇਆ ਜਾਵੇ।
ਜਦੋਂ ਇੰਤਕਾਲ ਹੀ ਨਹੀਂ ਚੜ੍ਹਿਆ, ਫਰਦ ਪਰ ਖੜਿਆ ਵੀ ਨਾਂ ਹੀ ਨਹੀਂ ਹੋਇਆ ਜੀ, ਅਸੀਂ ਕਿਸ ਤਰ੍ਹਾਂ ਮੰਨ ਲਈਏ ਮਾਲਕ? ਸਾਨੂੰ ਕੋਈ ਦਿਖਾਉਂਦੇ, ਸਾਡੇ ਅਸੀਂ ਸਾਰੇ ਕਾਗਜ਼ ਚੱਕੀ ਫਿਰਦੇ ਆ ਜੀ, ਇਹ ਕੋਈ ਵੀ ਨਹੀਂ ਦਿਖਾ ਰਿਹਾ ਜੀ ਕਾਗਜ਼ ਆਪਣਾ। ਜਿਹੜੇ ਕਰਮਚਾਰੀ ਆ, ਉਹ ਉਹਨਾਂ ਦੀ ਗੱਲਾਂ ਕਰੀ ਜਾਂਦੇ, ਸਰ ਸਾਡੀ ਕੋਈ ਤਸੱਲੀ ਨਹੀਂ ਕਰਾ ਰਿਹਾ।
ਕੋਈ ਸਰਕਾਰੀ ਮਹਿਕਮੇ ਵਾਲਾ ਬੰਦਾ ਆਇਆ ਜੀ?
ਹਾਂਜੀ ਹਾਂ, ਕਾਨੂੰਗੋ ਆਏ ਸੀ, ਕਾਨੂੰਗੋ ਆਏ ਵੀ ਸੀ, ਹੋਰ ਵੀ ਉਹਨਾਂ ਦੇ ਦੋ ਤਿੰਨ ਸਾਥੀ ਸੀ।
ਆਏ ਸੀਗੇ।
ਆਏ ਜਿਹੜੇ ਆ ਕੇ ਗਏ, ਉਹ ਸਾਨੂੰ ਐਵੇਂ ਕਹਿ ਗਏ ਵੀ ਹਾਂ ਜੀ ਮਾਲਕ ਹੈਗੇ ਆ, ਆਹ ਖਸਰਾ ਨੰਬਰ ਹੀ ਨਹੀਂ ਤੁਹਾਡਾ ਜਿਹਦੀ ਤੁਸੀਂ ਇਨਕੁਆਇਰੀ ਕਰਾ ਰਹੇ।
ਨਹੀਂ, ਨਹੀਂ।
ਤੁਸੀਂ ਕਿਹੜੇ ਜਿਹਦੀ ਹੈਗੀ ਹੈ, ਉਹ ਤਾਂ ਕਰਾਓ ਤੁਸੀਂ। ਸਾਨੂੰ ਦੱਸੋ ਸਹੀ ਕਿੰਨੀ ਉਹਦੀ ਜਗ੍ਹਾ ਹੈ, ਉਹਦਾ ਦੱਸੋ ਜੀ ਸਾਨੂੰ। ਅਸੀਂ ਪਤਾ ਲੱਗੇ ਸਾਨੂੰ, ਜਾਂ ਮਾਲਕ ਹੀ ਨਹੀਂ ਹੈਗਾ, ਦਿਖੇ ਨਹੀਂ, ਕੋਈ ਸਬੂਤ ਹੋਵੇ ਤਾਂ ਤਾਂ ਅਸੀਂ ਮੰਨੀਏ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਵੀ ਇਹਦੀ ਇਨਕੁਆਇਰੀ ਕਰਾਈ ਜਾਵੇ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਅਗਰ ਉਹ ਮਾਲਕ ਹੈਗੇ ਤਾਂ ਅਸੀਂ ਪਿੱਛੇ ਹਟ ਜਾਣੇ।
ਜਿਹੜੇ ਬੰਦੇ ਸੀਗੇ, ਆਪਣੇ ਸਰਕਾਰੀ ਕਰਮਚਾਰੀ ਆਏ ਸੀ, ਉਹ ਇਹਨਾਂ ਨਾਲ ਮਿਲ ਕੇ ਮਿਲੀ ਭੁਗਤ ਨਾਲ ਜ਼ਬਰਦਸਤੀ ਬੁਰਜੀਆਂ ਲਾਉਣ ਲੱਗੇ ਸੀ।
ਸਾਨੂੰ ਐਵੇਂ ਪੱਕਾ ਹੈਗਾ ਵੀ ਉਹ ਜ਼ਬਰਦਸਤੀ ਕਰਕੇ ਆਏ ਆ।
ਜ਼ਬਰਦਸਤੀ ਬੁਰਜੀਆਂ ਲਾਉਣ ਲੱਗੇ। ਇਸ ਕਰਕੇ ਇਹਨਾਂ ਨੂੰ ਇਹ ਨਜਾਇਜ਼ ਕੰਮ ਕਰਨ ਤੋਂ ਰੋਕਿਆ ਜਾਵੇ। ਠੀਕ ਹੈ।
ਹੁਣ
ਤੇ ਸਾਨੂੰ ਸਾਡੀ ਪਸੰਦ ਇਹ ਹੈ ਵੀ ਸਾਨੂੰ ਜਿਹੜਾ ਹੈਗਾ ਇਨਸਾਫ ਮਿਲੇ, ਇਹਨਾਂ ਨੂੰ ਨਜਾਇਜ਼ ਜਿਹੜਾ ਕਿਸੇ ਵੀ ਜਗ੍ਹਾ ਤੇ ਨਜਾਇਜ਼ ਦੱਬਣ ਤੋਂ ਰੋਕਿਆ ਜਾਵੇ, ਨਜਾਇਜ਼ ਕਬਜ਼ਾ ਕਰਨ ਤੋਂ ਰੋਕਿਆ ਜਾਵੇ ਤੇ ਰਸਤੇ ਬੰਦ ਨਾ ਕਰਨ।
ਤੁਹਾਡੀ ਪ੍ਰਸ਼ਾਸਨ ਤੋਂ ਮੰਗ ਕੀ ਹੈ?
ਸਾਲ ਤੋਂ ਚੱਲ ਰਿਹਾ, ਜਿੰਨਾ ਚਿਰ ਤਕਸੀਮ ਨਹੀਂ ਹੁੰਦੀ, ਜਦ ਤੱਕ ਇਹ ਨਕਸ਼ੇ ਬੰਦ ਨਹੀਂ ਕਰ ਸਕਦੇ। ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ।
ਠੀਕ।